ਪੰਜਾਬ ਬਿਜਲੀ ਪ੍ਰਬੰਧਕੀ ਡਾਇਰੈਕਟਰ ਜਸਬੀਰ ਸਿੰਘ ਢਿੱਲੋਂ ਸੁਰਸਿੰਘ ਨੇ ਮਰਗਿੰਦਪੁਰਾ 'ਚ ਸੁਣੀਆਂ ਖਪਤਕਾਰਾਂ ਦੀਆਂ ਸ਼ਿਕਾਇਤਾਂ ਤੇ ਮੁਸ਼ਕਲਾਂ, ਅਨੇਕ ਮੁਸ਼ਕਲਾਂ ਦੇ ਕੀਤੇ ਤੁਰੰਤ ਹੱਲ। ਕਿਹਾ, ਗੁਰਦੁਆਰਾ ਬਾਬਾ ਸ਼ਹੀਦ ਸਿੰਘਾਂ ਤੇ ਪਿੰਡ ਨੂੰ ਮਿਲਣਗੇ ਹੋਰ ਟਰਾਂਸਫਾਰਮਰ। ਆਪ ਸੀਨੀਅਰ ਆਗੂ ਤੇ ਪੰਜਾਬ ਬਿਜਲੀ ਪ੍ਰਬੰਧਕੀ ਡਾਇਰੈਕਟਰ ਜਸਬੀਰ ਸਿੰਘ ਢਿੱਲੋਂ ਸੁਰਸਿੰਘ ਵੱਲੋਂ ਸਰਕਾਰ ਆਪਕੇ ਦੁਆਰ ਲੜੀ ਤਹਿਤ ਲਗਾਤਾਰ ਪਿੰਡ-ਪਿੰਡ ਜਾ ਕੇ ਸੁਣੀਆਂ ਜਾ ਰਹੀਆਂ ਖਪਤਕਾਰਾਂ ਦੀਆਂ ਮੁਸ਼ਕਲਾਂ ਦੀ ਲੜੀ ਵਜੋਂ ਹਲਕਾ ਖੇਮਕਰਨ ਦੇ ਪਿੰਡ ਮਰਗਿੰਦਪੁਰਾ ਵਿਖੇ ਆਪ ਆਗੂਆਂ ਮਲੂਕ ਸਿੰਘ ਤੇ ਵਿਰਸਾ ਸਿੰਘ ਦੇ ਯਤਨਾਂ ਸਦਕਾ ਗੁਰਦੁਆਰਾ ਬਾਬਾ ਸ਼ਹੀਦ ਸਿੰਘਾਂ ਵਿਖੇ ਮੁਸ਼ਕਲਾਂ ਤੇ ਸ਼ਿਕਾਇਤਾਂ ਸੁਣੀਆਂ ਤੇ ਅਨੇਕ ਮੁਸ਼ਕਲਾਂ ਦੇ ਤੁਰੰਤ ਹੱਲ ਵੀ ਕੀਤੇ ਗਏ। ਇਸ ਮੌਕੇ ਤੇ ਉਹਨਾਂ ਵੱਲੋਂ ਟਰਾਂਸਫਾਰਮਰਾਂ ਦੀ ਮੰਗ ਤੋਂ ਇਲਾਵਾ ਹੋਰ ਵੀ ਮੰਗਾਂ ਜਲਦੀ ਪੂਰੀਆਂ ਕਰ ਦੇਣ ਦਾ ਭਰੋਸਾ ਦਿਵਾਇਆ ਗਿਆ। ਆਪ ਆਗੂ ਮਲੂਕ ਸਿੰਘ ਵੱਲੋਂ ਆਪਣੇ ਗ੍ਰਹਿ ਵਿਖੇ ਢਿੱਲੋਂ ਸੁਰਸਿੰਘ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਵੀ ਕੀਤਾ ਗਿਆ। ਡਾਇਰੈਕਟਰ ਢਿੱਲੋਂ ਸੁਰਸਿੰਘ ਵੱਲੋਂ ਕੀਤੀਆਂ ਜਾ ਰਹੀਆਂ ਸੇਵਾਵਾਂ ਦੀ ਹਾਜ਼ਰੀਨ ਮਲੂਕ ਸਿੰਘ ਮਰਗਿੰਦਪੁਰਾ, ਵਿਰਸਾ ਸਿੰਘ ਮਿਸਤਰੀ ਮਰਗਿੰਦਪੁਰਾ, ਚੇਅਰਮੈਨ ਇੰਦਰਜੀਤ ਸਿੰਘ ਬਾਗਵਾਲੀ ਕਲਸੀਆਂ ਕਲਾਂ, ਜਗਜੀਤ ਸਿੰਘ ਜੱਗਾ ਮਨਿਹਾਲਾ, ਇੰਦਰਜੀਤ ਸਿੰਘ ਮਨਿਹਾਲਾ ਵੱਲੋਂ ਭਰਵੀਂ ਸ਼ਲਾਘਾ ਕੀਤੀ ਗਈ। ਹੋਰ ਡਾਇਰੈਕਟਰ ਢਿੱਲੋਂ ਸੁਰਸਿੰਘ ਵੱਲੋਂ ਇਸ ਮੌਕੇ ਤੇ ਕੀ ਕਿਹਾ ਗਿਆ, ਆਓ ਜਾਣਦੇ ਹਾਂ ਇਸ ਮੌਕੇ ਦੀ ਪੱਤਰਕਾਰ ਮਰਗਿੰਦਪੁਰਾ ਦੀ Goonj Punjab Di ਲਈ ਵਿਸ਼ੇਸ਼ ਰਿਪੋਰਟ। ਸੁਰ ਸਿੰਘ ਸਾਹਿਬ, ਆਪਣੇ ਮਰਗਿੰਦਪੁਰਾ ਵਿਖੇ ਪਹੁੰਚੇ ਅੱਜ ਹੀ ਤੁਸੀਂ ਡਾਇਰੈਕਟਰ ਸਾਹਿਬ ਜੀ, ਤੇ ਕੀ ਇਹ ਮੰਗ ਸੀ ਜਿਹੜੀ ਟਰਾਂਸਫਾਰਮਾਂ ਦੀ ਗੁਰਦੁਆਰਾ ਸ਼ਹੀਦਾਂ ਵਾਲਿਆਂ ਸੰਬੰਧੀ, ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਤੁਸੀਂ?
ਅੱਜ ਨਾ ਜੀ ਸਾਰੇ ਪਿੰਡ ਦੇ ਸੰਗਤ ਨੇ ਪ੍ਰੋਗਰਾਮ ਰੱਖਿਆ ਸੀ ਇੱਥੇ ਗੁਰਦੁਆਰਾ ਸਾਹਿਬ ਤੇ ਸਾਰੀ ਸੰਗਤ ਦੇ ਇਕੱਤਰ ਹੋਈ ਆ। ਤੇ ਪਹਿਲਾਂ ਤਾਂ ਸਾਰਿਆਂ ਤੋਂ ਜੀ ਗੁਰਦੁਆਰਾ ਸਾਹਿਬ ਨਤਮਸਤਕ ਹੋਏ ਜੀ, ਅਰਦਾਸ ਬੇਨਤੀ ਕੀਤੀ ਆ ਬਾਬਾ ਜੀ ਹੋਣਾਂ ਨੇ ਚੜ੍ਹਦੀ ਕਲਾ ਦੀ। ਤੇ ਸਾਰੀ ਸੰਗਤ ਦਾ ਮੈਂ ਸਾਰੇ ਨਗਰ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦਾ। ਤੇ ਇੱਥੇ ਬਿਜਲੀ ਦੇ ਨਾਲ ਸੰਬੰਧਿਤ ਕਾਫੀ ਮੁਸ਼ਕਲਾਂ ਜਿਹੜੀਆਂ ਵੇਖੀਆਂ ਗਈਆਂ ਤੇ ਕਾਫੀ ਖਪਤਕਾਰ ਜਿਹੜੇ ਸੀ ਉਹਨਾਂ ਦੇ ਗੱਲ ਸਾਰੇ ਜੋ ਵੀ ਉਹਨਾਂ ਦੀਆਂ ਕੰਪਲੇਂਟ ਸੀ, ਜੋ ਸ਼ਿਕਾਇਤਾਂ ਸੀ, ਉਹਨਾਂ ਨੂੰ ਸੁਣਿਆ ਤੇ ਉਹ ਪ੍ਰੋਪਰ ਤਰੀਕੇ ਦੇ ਨਾਲ ਮਤਲਬ ਸਾਰੀਆਂ ਹੀ ਉਹ ਤਕਰੀਬਨ ਮਤਲਬ ਵੀ ਹੱਲ ਹੋ ਹੀ ਗਈਆਂ, ਬਾਕੀ ਕਰ ਦਾਂਗੇ ਜਿਹੜੀਆਂ ਰਹਿ ਗਈਆਂ।
ਇਹ ਟਰਾਂਸਫਾਰਮਰ ਦੀ ਜਿਹੜੀ ਮੰਗ ਸਰ ਕੀਤੀ ਜਾ ਰਹੀ ਸੀ, ਉਹ ਅਮ, ਕ- ਕਰ ਦਿੱਤੀ?
ਦੇਖੋ ਜੀ, ਕੋਈ ਵੀ ਟਰਾਂਸਫਾਰਮ ਆਪਾਂ ਨਵਾਂ, ਕੋਈ ਮੀਟਰ ਨਵੇਂ ਲਾਉਣੇ ਆ, ਕੋਈ ਪੋਲ ਜਿਹੜੇ ਆ ਉਹ ਚੇਂਜ ਕਰਨੇ ਆ, ਕੋਈ ਪੁਰਾਣੀਆਂ ਤਾਰਾਂ ਬਦਲਣੀਆਂ ਨੇ ਜਾਂ ਲੋਡ ਵਧਾਉਣਾ ਆ, ਸਾਰੀਆਂ ਜਿਹੜੀਆਂ ਸਮੱਸਿਆਵਾਂ ਇਹਨਾਂ ਦੀਆਂ ਸੁਣੀਆਂ ਤੇ ਜੋ ਇਹਨਾਂ ਨੇ ਆਪਣੀਆਂ ਦੱਸੀਆਂ ਉਹ ਸਾਰੀਆਂ ਹੱਲ ਕੁਝ ਹੋ ਗਈਆਂ, ਕੁਝ ਬਾਕੀ ਕਰ ਦਾਂਗੇ।
ਸਰ, ਅੱਜ ਕਾਫੀ ਸੰਗਤ ਜੁੜੀ ਹੈ ਇੱਥੇ ਤੁਹਾਡੇ ਨਾਲ, ਅਮ, ਪਾਰਟੀ ਨਾਲ ਜਾਂ ਪ੍ਰੇਮ ਦੇ ਤੌਰ ਤੇ, ਕੀ ਕਹਿਣਾ ਚਾਹੁੰਦੇ ਇਸ ਸੰਬੰਧੀ?
ਦੇਖੋ ਜੀ, ਇਹ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਡੀ ਡਿਊਟੀ ਲਾਈ ਆ ਕਿ ਜਾ ਕੇ ਪਿੰਡਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਜੋ ਵੀ ਲੋਕਾਂ ਦੀਆਂ ਮੁਸ਼ਕਲਾਂ ਨੇ ਬਿਜਲੀ ਦੇ ਨਾਲ ਸੰਬੰਧਿਤ। ਅੱਜ ਪਹਿਲਾਂ ਜੀਰੇ ਹਲਕੇ ਦੇ ਵਿੱਚ ਗਏ ਆ ਜੀ, ਉੱਥੇ ਕਾਫੀ ਤਿੰਨਾਂ ਚੌਂ ਪਿੰਡਾਂ ਦਾ ਇਕੱਠ ਸੀ। ਉੱਥੇ ਜਾ ਕੇ ਮੌਕੇ ਦੇ ਉੱਤੇ ਸਾਰੇ ਅਫਸਰ ਉੱਥੇ ਸੀ ਤੇ ਉਹਨਾਂ ਦੀਆਂ ਜਿਹੜੀਆਂ ਵੀ ਬਿਜਲੀ ਦੇ ਨਾਲ ਸੰਬੰਧਿਤ ਜੋ ਵੀ ਉਹਨਾਂ ਦੀਆਂ ਮੰਗਾਂ ਸੀ, ਜੋ ਉਹਨਾਂ ਦੀਆਂ ਸ਼ਿਕਾਇਤਾਂ ਸੀ, ਉਹ ਦੂਰ ਕੀਤੀਆਂ। ਮਤਲਬ ਸਰਕਾਰ ਤੁਹਾਡੇ ਦੁਆਰ, ਪਰ ਉਹਦੇ ਤਹਿਤ ਸਾਡਾ ਫਰਜ਼ ਆ, ਸਾਡੀ ਡਿਊਟੀ ਆ, ਅਸੀਂ ਪਿੰਡ ਪਿੰਡ ਜਾ ਕੇ ਆਪਣੇ ਲੋਕਾਂ ਦੇ ਨਾਲ ਮਿਲ ਕੇ ਬਹਿ ਕੇ ਜੋ ਵੀ ਸਮੱਸਿਆਵਾਂ ਹੈਗੀਆਂ ਉਹਨੂੰ ਅਸੀਂ ਪਹਿਲ ਦੇ ਆਧਾਰ 'ਤੇ, ਖਾਸ ਕਰਕੇ ਖੇਮਕਰਨ ਹਲਕੇ ਦੇ ਵਿੱਚ ਅਸੀਂ ਕੋਈ ਬਿਜਲੀ ਸੰਬੰਧੀ ਜਿਹੜੀ ਜਿੱਥੇ ਵੀ ਲੋੜ ਆ, ਕੋਈ ਸ਼ਿਕਾਇਤ ਆ, ਕੋਈ ਟਰਾਂਸਫਾਰਮਰ ਵੱਡਾ ਰੱਖਣਾ, ਕੋਈ ਬਿਜਲੀ ਘਰ ਨਵੇਂ ਬਣਾਉਣੇ ਆ, ਬਿਲਡਿੰਗਾਂ ਜਿਹੜੀਆਂ ਉਹਨਾਂ ਨੂੰ ਰੈਨੋਵੇਟ ਕਰਨਾ, ਨਵੀਆਂ ਬਿਲਡਿੰਗਾਂ ਬਣਾਉਣੀਆਂ, ਪੁਰਾਣੀਆਂ ਜਿਹੜੀਆਂ ਪੰਜਾਹ ਪੰਜਾਹ ਸਾਲ ਤੋਂ ਤਾਰਾਂ ਜਿਹੜੀਆਂ ਪਈਆਂ ਉਹਨਾਂ ਨੂੰ ਚੇਂਜ ਕਰ ਰਹੇ ਆ।
ਸ਼ਾਬਾਸ਼।
ਇੱਥੇ ਮਤਲਬ ਵੀ ਖੇਮਕਰਨ ਹਲਕੇ ਨੂੰ ਕੋਈ ਵੀ ਜਿਹੜੀ ਆ ਕਿਸੇ ਕਿਸਮ ਦੀ ਜਿਹੜੀ ਮੁਸ਼ਕਲ ਬਿਜਲੀ ਸੰਬੰਧੀ ਨਹੀਂ ਰਹਿਣ ਦਿੱਤੀ ਜਾਊਗੀ, ਸਾਰੀਆਂ ਹੱਲ ਕਰਾਂਗੇ ਪਹਿਲ।
ਸ਼ਾਬਾਸ਼ ਜੀ।